ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਅੱਜ 11 ਵਜੇ ਦੇ ਕਰੀਬ-ਕਰੀਬ ਮੁੱਖ ਮੰਤਰੀ ਭਗਵੰਤ ਮਾਨ ਸੰਗਰੂਰ ਜਾਣਗੇ। ਸੰਗਰੂਰ ਕਿਉਂ ਜਾ ਰਹੇ ਨੇ, ਉਹ ਵੀ ਜਾਣਕਾਰੀ ਦੇ ਦਿੰਦੇ ਆ। ਦਰਅਸਲ ਬਡਰੁੱਖਾਂ ਪਿੰਡ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਰਾਂ ਦੀ ਬਰਸੀ ਦੇ ਮੱਦੇਨਜ਼ਰ ਇੱਕ ਸੂਬਾ ਪੱਧਰੀ ਸਮਾਗਮ ਰੱਖਿਆ ਗਿਆ, ਜਿੱਥੇ ਉਹ ਪਹੁੰਚਣਗੇ ਤੇ ਲੋਕਾਂ ਦੇ ਨਾਲ ਆਪਣੇ ਵਿਚਾਰ ਹੈ ਜਿਹੜੇ ਉਹ ਸਾਂਝੇ ਕਰਨਗੇ। ਮਹਾਰਾਜਾ ਰਣਜੀਤ ਸਿੰਘ ਹੋਰਾਂ ਦੀ ਬਰਸੀ ਦੇ ਚੱਲਦੇ ਇਹ ਜਿਹੜਾ ਸਮਾਗਮ ਹੈ ਉੱਥੇ ਰੱਖਿਆ ਗਿਆ, ਵੱਡਾ ਸਮਾਗਮ ਕਰਵਾਇਆ ਜਾਏਗਾ ਤੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਉੱਥੇ ਪਹੁੰਚਣਗੇ। ਦਰਅਸਲ ਮੁੱਖ ਮੰਤਰੀ ਭਗਵੰਤ ਮਾਨ ਵੈਸੇ ਸੰਗਰੂਰ ਹੀ ਰਹਿੰਦੇ ਆ ਖਾਸ ਤੌਰ ਦੇ ਉੱਤੇ, ਪਰ ਹੁਣ ਜਲੰਧਰ ਜ਼ਿਮਨੀ ਚੋਣਾਂ ਦੇ ਚੱਲਦੇ ਉਹਨਾਂ ਨੇ ਜਲੰਧਰ ਦੇ ਵਿੱਚ ਇੱਕ ਕੋਠੀ ਕਿਰਾਏ ਤੇ ਲਈ ਹੈ, ਆਲੀਸ਼ਾਨ ਕੋਠੀ ਕਿਰਾਏ ਤੇ ਲਈ ਹੈ ਤੇ ਹੁਣ ਉਹ ਚੋਣ ਪ੍ਰਚਾਰ ਦੇ ਮੱਦੇਨਜ਼ਰ ਜਲੰਧਰ ਦੇ ਵਿੱਚ ਹੀ ਖਾਸ ਤੌਰ ਦੇ ਉੱਤੇ ਰਹਿੰਦੇ ਆ ਤੇ ਉੱਥੋਂ ਅੱਜ ਉਹ ਸੰਗਰੂਰ ਪਹੁੰਚਣਗੇ ਤੇ ਸੰਗਰੂਰ ਪਹੁੰਚ ਕੇ ਉਹਨਾਂ ਨੇ ਸੂਬਾ ਪੱਧਰੀ ਸਮਾਗਮ ਦੇ ਵਿੱਚ ਸ਼ਿਰਕਤ ਕਰਨੀ ਹੈ, ਜਿੱਥੇ ਉਹਨਾਂ ਨੇ ਲੋਕਾਂ ਦੇ ਨਾਲ ਆਪਣੇ ਵਿਚਾਰ ਹੈ ਜਿਹੜੇ ਉਹ ਸਾਂਝੇ ਕਰਨੇ ਆ। ਦੂਸਰੇ ਪਾਸੇ ਜਲੰਧਰ ਜ਼ਿਮਨੀ ਚੋਣ ਦੀ ਗੱਲ ਕਰ ਲਈਏ ਤਾਂ ਜਲੰਧਰ ਜ਼ਿਮਨੀ ਚੋਣ ਦੇ ਬਾਬਤ ਜਿਹੜੀ ਗੱਲ ਉਹਨਾਂ ਨੇ ਆਖੀ ਸੀ ਕਿ ਅਸੀਂ ਕੋਠੀ ਕਿਰਾਏ ਤੇ ਲਵਾਂਗੇ ਜਲੰਧਰ ਦੇ ਵਿੱਚ, ਉਸ ਕੋਠੀ ਦੇ ਵਿੱਚ ਮੈਂ ਆਪਣੇ ਪਰਿਵਾਰ ਸਮੇਤ ਰਵਾਂਗਾ, ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ, ਨਾਲ ਉਹਨਾਂ ਦੀ ਛੋਟੀ ਬੱਚੀ ਨਿਆਮਤ ਕੌਰ ਤੇ ਉਸ ਤੋਂ ਇਲਾਵਾ ਭਗਵੰਤ ਮਾਨ ਦੀ ਸਤਿਕਾਰਯੋਗ ਭੈਣ ਜੀ ਵੀ ਉੱਥੇ ਮੌਜੂਦ ਰਹਿਣਗੇ ਤੇ ਚੋਣ ਪ੍ਰਚਾਰ ਦੇ ਵਿੱਚ ਸਾਰੇ ਜਣੇ ਰਲ ਕੇ ਹਿੱਸਾ ਪਾਉਣਗੇ। ਤਾਂ ਇਸ ਦੇ ਕਰਕੇ ਉਹਨਾਂ ਨੇ ਉਹ ਕੋਠੀ ਉੱਥੇ ਕਿਰਾਏ ਤੇ ਲਈ ਸੀ ਤੇ ਆਪਣੀ ਸੰਗਰੂਰ ਵਾਲੀ ਰਿਹਾਇਸ਼ ਛੱਡ ਕੇ ਹਫ਼ਤੇ ਦੇ ਵਿੱਚ 3 ਦਿਨ ਉਹਨਾਂ ਨੇ ਆਖਿਆ ਸੀ ਕਿ 3 ਤੋਂ ਲੈ ਕੇ 4 ਦਿਨ ਅਸੀਂ ਜਲੰਧਰ ਦੇ ਵਿੱਚ ਰਵਾਂਗੇ ਤੇ ਉੱਥੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਕੇ ਉਹਨਾਂ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਿਆ ਕਰਾਂਗੇ। ਤੇ ਉਸ ਤੋਂ ਬਾਅਦ ਉਹਨਾਂ ਨੇ ਆਖਿਆ ਸੀ ਕਿ 10 ਜੁਲਾਈ ਤੱਕ ਹੀ ਕੋਠੀ ਕਿਰਾਏ ਤੇ ਨਹੀਂ ਲਈ ਹੈ, ਇਸ ਤੋਂ ਬਾਅਦ ਦੇ ਵਿੱਚ ਵੀ ਮਾਝੇ ਤੇ ਦੁਆਬੇ ਦੇ ਲੋਕਾਂ ਵਾਸਤੇ ਇਹ ਪਾਰਟੀ ਦਫ਼ਤਰ ਦੇ ਤੌਰ ਦੇ ਉੱਤੇ ਕੋਠੀ ਹੈ ਜਿਹੜੀ ਕੰਮ ਕਰੇਗੀ। ਲੋਕ ਉੱਥੇ ਜਦੋਂ ਅਸੀਂ ਬੈਠਿਆ ਕਰਾਂਗੇ, ਸਾਡੇ ਕੋਲੇ ਆ ਕੇ ਆਪਣੀਆਂ ਮੁਸ਼ਕਲਾਂ ਦੱਸ ਸਕਿਆ ਕਰਨਗੇ, ਸਾਡੇ ਨਾਲ ਜਿਹੜਾ ਸਿੱਧਾ ਰਾਬਤਾ ਉੱਥੇ ਕਾਇਮ ਕਰ ਸਕਿਆ ਕਰਨਗੇ। ਤੇ ਇੱਕ ਵਾਰ ਫਿਰ ਤੋਂ ਜਾਣਕਾਰੀ ਦੇ ਦਿੰਨੇ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਜਲੰਧਰ ਤੋਂ ਸੰਗਰੂਰ ਪਹੁੰਚ ਰਹੇ ਨੇ। 11 ਵਜੇ ਦੇ ਨੇੜੇ ਤੇੜੇ ਉਹ ਸੰਗਰੂਰ ਪਹੁੰਚ ਜਾਣਗੇ। ਪਿੰਡ ਬਡਰੁੱਖਾਂ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਰਾਂ ਦੀ ਬਰਸੀ ਦੇ ਮੱਦੇਨਜ਼ਰ ਜਿਹੜਾ ਸੂਬਾਈ ਪੱਧਰੀ ਪ੍ਰੋਗਰਾਮ ਰੱਖਿਆ ਗਿਆ, ਉੱਥੇ ਉਹ ਪਹੁੰਚਣਗੇ ਤੇ ਵੱਡੀ ਗਿਣਤੀ ਪਹੁੰਚੇ ਹੋਏ ਲੋਕਾਂ ਨੂੰ ਸੰਬੋਧਨ ਕਰਨਗੇ।